ਨਾਨਕ ਤਿਨਾ ਬਸੰਤ ਹੈ, ਨਾਨਕ ਤਿਨਾ ਬਸੰਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰੈ ਜਲੰਤ। ਪਤਝੜ ਤੋਂ ਬਾਅਦ ਪੰਜਾਬ ਦੇ ਵਿੱਚ ਜੋ ਛੇ ਰੁੱਤਾਂ ਦਾ ਸਿਸਟਮ ਹੈ, ਉਹਦੇ ਮੁਤਾਬਿਕ ਬਸੰਤ ਰੁੱਤ ਆਉਂਦੀ ਏ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਸੰਤ ਰੁੱਤ ਨੂੰ ਖੇੜੇ ਦੀ ਰੁੱਤ ਮੰਨਿਆ ਜਾਂਦਾ ਹੈ। ਗੁਰੂ ਮਹਾਰਾਜ ਜੀ ਨੇ ਕਿਹਾ ਕਿ ਭਾਈ ਗੁਰਸਿੱਖਾ, ਤੇਰੇ ਹਿਰਦੇ ਵਿੱਚ ਵੀ ਖੇੜਾ ਪੈਦਾ ਹੋਣਾ ਚਾਹੀਦਾ ਹੈ। ਗਰੀਬ ਨਿਵਾਜ਼ ਸਾਹਿਬ ਜੀ ਦੇ ਬਚਨ ਨੇ, ਨਾਨਕ ਤਿਨਾ ਬਸੰਤ ਹੈ ਜਿਨ ਘਰ ਵਸਿਆ ਕੰਤ, ਜਿਨ ਕੇ ਕੰਤ ਦਿਸਾਪੁਰੀ ਸੇ ਅਹਨਿਸ ਫਿਰੈ ਜਲੰਤ। ਜਿਨ੍ਹਾਂ ਦੇ ਹਿਰਦਿਆਂ ਵਿੱਚ ਪਰਮਾਤਮਾ ਦਾ ਵਾਸਾ ਹੁੰਦਾ ਹੈ, ਉਹਨਾਂ ਦੇ ਹਿਰਦੇ ਹਮੇਸ਼ਾ ਹੀ ਖਿੜੇ ਰਹਿੰਦੇ ਨੇ। ਮਾਘ ਵਾਲੇ ਦਿਨ ਤੋਂ, ਮਾਘ ਦੀ ਸੰਗਰਾਂਦ ਤੋਂ ਹੋਲੇ ਮਹੱਲੇ ਤੱਕ ਹਰ ਨਿਰੰਤਰ ਦੋ ਸਵਾ ਦੋ ਮਹੀਨੇ ਹਰ ਚੌਂਕੀ ਵਿੱਚ ਕੀਰਤਨੀਏ ਸਿੰਘਾਂ ਵੱਲੋਂ ਬਸੰਤ ਰਾਗ ਦਾ ਗਾਇਨ ਕੀਤਾ ਜਾਂਦਾ ਹੈ। ਬਕਾਇਦਾ ਸ਼੍ਰੀ ਦਰਬਾਰ ਸਾਹਿਬ ਵਿਖੇ ਬਸੰਤ ਰਾਗ ਦੀ ਆਰੰਭਤਾ ਦੀ ਅਰਦਾਸ ਕੀਤੀ ਜਾਂਦੀ ਹੈ। ਸਨਾਤਨੀ ਮੱਤ ਵਿੱਚ ਕਾਮਦੇਵ ਨੂੰ ਯਾਦ ਕਰਕੇ, ਕਾਮਦੇਵ ਅਤੇ ਰਤੀ ਦਾ ਸੰਬੰਧ ਜਾਣ ਕਰਕੇ ਹਿੰਦੁਸਤਾਨ ਦੇ ਵਿੱਚ ਬਸੰਤ ਪੰਚਮੀ ਮਨਾਈ ਜਾਂਦੀ ਏ। ਪਰ ਗੁਰੂ ਮਹਾਰਾਜ ਜੀ ਨੇ ਸਾਨੂੰ ਇੱਕ ਨਿਵੇਕਲਾ ਅਤੇ ਨਿਰਾਲਾ ਇਤਿਹਾਸ ਬਖਸ਼ਿਸ਼ ਕੀਤਾ। ਗੁਰੂ ਕੇ ਲਾਹੌਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਕਲਗੀਧਰ ਪਾਤਸ਼ਾਹ ਜੀ ਦੀ ਸਤਿਕਾਰਯੋਗ ਮਾਤਾ ਜੀਤੋ ਜੀ ਨਾਲ ਸ਼ਾਦੀ ਹੋਈ ਅਤੇ ਉੱਥੇ ਹੀ ਉਹਨਾਂ ਦਾ ਬਸੰਤ ਪੰਚਮੀ ਵਾਲੇ ਦਿਨ ਆਨੰਦ ਕਾਰਜ ਹੋਏ। ਜਦ ਭਾਈ ਹਰਜਸ ਜੀ ਨੇ ਗੁਰੂ ਮਹਾਰਾਜ ਕੋਲ ਆ ਕੇ ਬੇਨਤੀ ਕੀਤੀ ਕਿ ਗੁਰੂ ਮਹਾਰਾਜ ਜੀ, ਆਪ ਆਪਣੀ ਬਰਾਤ ਲੈ ਕੇ ਗੁਰੂ ਕੇ ਲਾਹੌਰ ਆਪ ਆਪਣੀ ਬਰਾਤ ਲੈ ਕੇ ਲਾਹੌਰ ਵਿਖੇ ਆਓ, ਪਰ ਗੁਰੂ ਮਹਾਰਾਜ ਜੀ ਕਹਿੰਦੇ ਕਿ ਅਸੀਂ ਲਾਹੌਰ ਨਹੀਂ ਆਵਾਂਗੇ, ਅਸੀਂ ਲਾਹੌਰ ਇੱਥੇ ਲੈ ਆਉਂਦੇ ਹਾਂ। ਇੱਥੇ ਗੁਰੂ ਸਾਹਿਬ ਜੀ ਨੇ ਗੁਰੂ ਕਾ ਲਾਹੌਰ ਵਸਾਇਆ। ਗੁਰੂ ਮਹਾਰਾਜ ਜੀ ਦਾ ਵਿਆਹ ਪੁਰਬ ਹੈ, ਬਸੰਤ ਪੰਚਮੀ ਹੈ। ਆਪ ਸਭ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਦਿੰਦੇ ਹਾਂ। ਦੂਖ ਨਿਵਾਰਨ ਸਾਹਿਬ ਵਿਖੇ ਬਸੰਤ ਪੰਚਮੀ ਦਾ ਬਹੁਤ ਵੱਡਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿੱਥੇ ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਹੁਕਮਨਾਮੇ ਹਨ। ਇੱਥੇ ਹੀ ਦੂਖ ਨਿਵਾਰਨ ਸਾਹਿਬ ਸਰੋਵਰ ਵਿਖੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਪੈਰ ਸਰੋਵਰ ਵਿੱਚ ਪਾਏ ਅਤੇ ਬਚਨ ਕਹੇ, ਜਿਹੜਾ ਵੀ ਮਾਈ ਭਾਈ ਇਸ ਸਰੋਵਰ ਵਿੱਚ ਆ ਕੇ ਇਸ਼ਨਾਨ ਕਰੇਗਾ, ਦੂਖ ਨਿਵਾਰਨ ਸਾਹਿਬ ਦਰਸ਼ਨ ਕਰੇਗਾ, ਕੀਰਤਨ ਸੁਣੇਗਾ, ਹਾਜ਼ਰੀ ਭਰੇਗਾ, ਉਸ ਨੂੰ ਅੱਠ ਸੱਠ ਤੀਰਥਾਂ ਦੇ ਇਸ਼ਨਾਨ ਦਾ ਪੁੰਨ ਮਹਾਤਮ ਪ੍ਰਾਪਤ ਹੋਵੇਗਾ। ਇਹ ਵੀ ਸਾਡੇ ਲਈ ਇੱਕ ਨਿਰਾਲਾ ਅਤੇ ਬਹੁਤ ਹੀ ਸੋਹਣੀ ਬਖਸ਼ਿਸ਼ ਹੈ ਕਿ ਆਮ ਲੋਕ ਅਠਾਹਠ ਤੀਰਥਾਂ ਦੇ ਇਸ਼ਨਾਨ ਦੇ ਦਰਸ਼ਨ ਲਈ ਪ੍ਰਗਟਿਤ ਹੁੰਦੇ ਨੇ, ਪਰ ਸਾਨੂੰ ਗੁਰੂ ਸਾਹਿਬ ਜੀ ਨੇ ਆਪਣੇ ਅਸਥਾਨਾਂ ਤੇ ਇਹ ਸਾਣੇ ਗੁਣ ਦਿੱਤੇ। ਗੁਰੂ ਮਹਾਰਾਜ ਜੀ ਦੀ ਇਹ ਸਾਖੀ ਤੋਂ ਬਾਅਦ ਗੁਰੂ ਮਹਾਰਾਜ ਜੀ ਦੇ ਇੱਕ ਅਨਿੰਨ ਸਿੱਖ ਭਾਈ ਸਾਹਿਬ ਭਾਈ ਹਕੀਕਤ ਰਾਏ ਜੀ, ਜਿਨ੍ਹਾਂ ਨੂੰ ਬਸੰਤ ਪੰਚਮੀ ਵਾਲੇ ਦਿਨ ਹੀ ਲਾਹੌਰ ਵਿਖੇ ਸ਼ਹੀਦ ਕੀਤਾ ਗਿਆ ਸੀ।
ਏਦਾਂ ਹੀ ਕੁਝ ਆਪ ਜੀ ਦੇ ਸਨਮੁਖ ਬਸੰਤ ਪੰਚਮੀ ਦੇ ਜੋੜ ਮੇਲ ਨਾਲ ਮਨਾਏ ਜਾਣ ਵਾਲੇ ਜੋੜ ਮੇਲੇ ਹੁੰਦੇ ਹਨ। ਅਧਿਆਤਮਕ ਪੱਖ ਤੇ ਹਿਰਦੇ ਦੀ ਖੇੜੇ ਦੀ ਜੋ ਆਪ ਜੀ ਨੂੰ ਮਹੱਤਤਾ ਦੱਸੀ ਹੈ। ਗੁਰੂ ਨਾਨਕ ਸਾਹਿਬ ਜੀ ਦੇ ਘਰ ਕਦੀ ਵੀ ਉਦਾਸੀ, ਮਾਯੂਸਤਾ ਜਾਂ ਨਿਰਾਸ਼ਾ ਨਹੀਂ ਹੁੰਦੀ, ਬਲਕਿ ਗੁਰੂ ਨਾਨਕ ਸਾਹਿਬ ਜੀ ਦੇ ਘਰ ਹਮੇਸ਼ਾ ਖੇੜੇ ਦੀ ਗੱਲ ਹੁੰਦੀ ਏ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਗੁਰੂ ਮਹਾਰਾਜ ਜੀ ਦੇ ਘਰ ਉਦਾਸੀ ਭਾਵੇਂ ਸੰਸਾਰ ਵੱਲੋਂ ਤਾਂ ਹੋ ਸਕਦੀ ਏ, ਪਰ ਹਿਰਦੇ ਵਿੱਚ ਕਦੇ ਵੀ ਉਦਾਸੀ ਨਹੀਂ ਹੋ ਸਕਦੀ। ਹਿਰਦੇ ਵਿੱਚ ਹਮੇਸ਼ਾ ਗੁਰਸਿੱਖ ਵਿੱਚ ਖੇੜਾ ਹੀ ਹੁੰਦਾ ਹੈ। ਇੰਨਾ ਹੀ ਆਪ ਜੀ ਦੇ ਸਨਮੁਖ ਬਸੰਤ ਪੰਚਮੀ ਦਾ ਇਤਿਹਾਸ ਵਰਣਨ ਕਰਦਿਆਂ ਬੇਅੰਤੀ ਭੁੱਲਾਂ ਹੋ ਗਈਆਂ ਹੋਣਗੀਆਂ। ਆਪ ਸਭ ਅਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣ ਜੀ। ਬੁਲਾਓ ਜੀ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।